ਸਵਾਗਤ ਹੈ ਆਪ ਸਭ ਦਾ ਆਪ ਸਭ ਦੇ ਆਪਣੇ ਚੈਨਲ ਘਰ ਘਰ ਰੋਜ਼ਗਾਰ ਤੇ। ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਕੋਈ ਵੀ ਪੜ੍ਹਿਆ ਲਿਖਿਆ ਵਿਅਕਤੀ ਬੇਰੁਜ਼ਗਾਰ ਨਾ ਰਹੇ। ਸਾਡੇ ਨਾਲ ਜੁੜੇ ਰਹਿਣ ਲਈ ਅਤੇ ਫਿਊਚਰ ਵਿੱਚ ਨਿਕਲਣ ਵਾਲੀਆਂ ਹਰ ਤਰ੍ਹਾਂ ਦੀਆਂ ਪੋਸਟਾਂ ਦੀ ਜਾਣਕਾਰੀ ਹਾਸਲ ਕਰਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪੋਸਟਾਂ ਦੀ ਲੜੀ ਵਿੱਚ ਅੱਜ ਜੋ ਆਪ ਨਾਲ ਪੋਸਟ ਸ਼ੇਅਰ ਕਰ ਰਹੇ ਹਾਂ, ਉਹ ਹੈ Peon ਦੀ ਭਰਤੀ, ਜਿਸ ਲਈ ਵਿੱਦਿਅਕ ਯੋਗਤਾ 8ਵੀਂ ਪਾਸ ਹੈ। ਪੋਸਟਾਂ ਦੀ ਗਿਣਤੀ 33 ਹੈ। ਇਹ Recruitment Honourable District and Session Court Patiala ਵੱਲੋਂ ਕੀਤੀ ਜਾ ਰਹੀ ਹੈ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦਾ ਤਰੀਕਾ ਇਸ ਆਫਲਾਈਨ ਫਾਰਮ ਰਾਹੀਂ ਹੈ। ਫਾਰਮ ਦਾ ਲਿੰਕ ਆਪ ਸਭ ਨੂੰ ਸ਼ੇਅਰ ਕਰ ਦਿੱਤਾ ਜਾਵੇਗਾ। ਅਪਲਾਈ ਕਰਨ ਦੌਰਾਨ ਫਾਰਮ ਦੇ ਨਾਲ ਆਪ ਵੱਲੋਂ ਡੇਟ ਆਫ ਬਰਥ the proof, ਵਿੱਦਿਅਕ ਯੋਗਤਾ ਦਾ proof, Aadhaar card, passport size photo, caste certificate ਜੇ ਕੋਈ ਹੈ ਤਾਂ, ਅਤੇ ਜੇ ਆਪ ਪਾਸ ਕੋਈ ਤਜਰਬਾ ਸਰਟੀਫਿਕੇਟ ਹੈ ਤਾਂ ਉਸ ਦਾ ਵੀ ਪ੍ਰੂਫ ਇਸ ਫਾਰਮ ਦੇ ਨਾਲ ਭੇਜਣਾ ਜ਼ਰੂਰੀ ਹੈ।
ਇਹਨਾਂ ਪੋਸਟਾਂ ਲਈ ਅਪਲਾਈ ਕਰਨ ਲਈ ਆਪ ਇਸ ਵੈਬਸਾਈਟ ਤੇ ਵਿਜ਼ਿਟ ਜ਼ਰੂਰ ਕਰੋ। ਆਪ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਵੇਗੀ। ਸਾਡੀਆਂ ਸ਼ੁਭ ਇੱਛਾਵਾਂ ਆਪ ਸਭ ਦੇ ਨਾਲ ਹਨ। ਸਫਲਤਾ ਆਪ ਨੂੰ ਜ਼ਰੂਰ ਮਿਲੇਗੀ। ਧੰਨਵਾਦ।